ਕਰਨ ਵਾਲੇ ਸੀ ਉਹਨਾਂ ਵੱਲੋਂ ਕਿੱਥੇ ਉਸ ਮੈਨੂਫੈਕਚਰਡ ਕੀਤੀ ਗਈ ਪ੍ਰੀਗੈਵਲਨ ਨੂੰ ਡਾਇਵਰਟ ਕਰਨ ਦੀ ਵੀ ਜਿਹੜੀ ਅਸੀਂ ਉਹਨੂੰ ਮਨਾਂ ਨਹੀਂ ਕੀਤਾ ਜਾ ਸਕਦਾ ਇਸ ਗੱਲ ਦੀ ਤਫ਼ਤੀਸ਼ ਚੱਲੀ ਹੈ ਕਿ ਜੇਕਰ ਉਹ ਬਰਨਾਲੇ ਦੇ ਵਿੱਚ ਵੀ ਕਿਸ ਚੀਜ਼ ਨੂੰ ਡਾਇਵਰਟ ਕੀਤਾ ਜਾ ਰਿਹਾ ਸੀ ਤੇ ਲੋਕਲ ਸੇਲ ਕੀਤਾ ਜਾ ਰਿਹਾ ਸੀ ਇਸ ਗੱਲ ਦੇ ਉੱਤੇ ਵੀ ਤਫ਼ਤੀਸ਼ ਅਸੀਂ ਕਰਾਂਗੇ ਸਰ ਬਾਕੀ ਫੈਕਟਰੀਆਂ ਦੇ ਵਿੱਚ ਛਾਪੇਮਾਰੀ ਕੀਤੀ ਜਾਊਗੀ ਜੀ ਜੀ ਜਰੂਰ ਜਿਹੜਾ ਵੀ ਸਾਡੇ ਧਿਆਨ ਚ ਆਏਗਾ ਹਰ ਫੈਕਟਰੀ ਦੀ ਹੁਣ ਅਸੀਂ ਇਹ ਡਰੱਗ ਇੰਸਪੈਕਟਰਸ ਨੂੰ ਨਾਲ ਲੈ ਕੇ ਸਾਡੇ ਮਨਜੋਗ ਦੇ ਸਾਹਮਣੇ ਹੁਕਮ ਹੋਏ ਨੇ ਸਾਰ ਸਬਡਿਵੀਜ਼ਨ ਵਾਈਜ਼ ਅਸੀਂ ਡਰੱਗ ਇੰਸਪੈਕਟਰਸ ਦੇ ਨਾਲ ਮੀਟਿੰਗਸ ਵੀ ਕੀਤੀਆਂ ਨੇ ਤੇ ਜੁਆਇੰਟ ਰੇਡਸ ਕੀਤੀਆਂ ਜਾਣਗੀਆਂ ਸਾਰੀਆਂ ਫੈਕਟਰੀਆਂ ਦੇ ਉੱਤੇ ਇਸ ਤੋਂ ਇਲਾਵਾ ਅਸੀਂ ਜਿੰਨੇ ਫਾਰਮੇਸੀ ਫਾਰਮੇਸੀ ਐਸੋਸੀਏਸ਼ਨ ਹੈ ਉਹਨਾਂ ਦੇ ਨਾਲ ਵੀ ਮੀਟਿੰਗਸ ਕੀਤੀਆਂ ਨੇ ਤੇ ਫਾਰਮੈ ਜਿਹੜੀਆਂ ਫਾਰਮਾ ਦੁਕਾਨਾਂ ਨੇ ਉਹਨਾਂ ਦੇ ਉੱਤੇ ਵੀ ਰੈਗੂਲਰ ਚੈਕਿੰਗ ਚੱਲ ਰਹੀ ਹੈ ਸਰ ਜਿਵੇਂ ਗਏ ਨੇ ਸਪਲਾਈ ਕਲੀ ਬਰਨਾਲੇ ਸ਼ਹਿਰ ਜਿੱਥੇ ਉੱਥੇ ਵੀ ਪਤਾ ਕਰੋਗੇ ਦੁਕਾਨਾਂ ਤੇ ਜੀ ਜਰੂਰ ਉਹਨਾਂ ਦੀ ਪੁੱਛ ਕੇ ਚੱਲੀ ਆ ਕਿਤੇ ਵੀ ਬਰਨਾਲਾ ਲੋਕਲ ਸ਼ਹਿਰ ਦੇ ਵਿੱਚ ਕਿਸੇ ਡਿਸਟ੍ਰੀਬਿਊਟਰ ਕੋਲੇ ਕਿਸੇ ਰਿਟੇਲਰ ਕੋਲੇ ਜਾਂ ਕਿਸੇ ਫਾਰਮੇਸੀ ਦੀ ਦੁਕਾਨ ਵਾਲੇ ਕੋਲੇ ਇਸ ਫੈਕਟਰੀ ਤੋਂ ਕੋਈ ਫ੍ਰੀ ਕੈਪਸੂਲ ਆਏ ਤੇ ਉਹਦੇ ਵੱਲੋਂ ਅੱਗੇ ਵੇਚ ਗਏ ਤਾਂ ਜਰੂਰ ਉਹਨਾਂ ਨੂੰ ਇਸ ਮੁਕਾਦਮੇ ਵਿੱਚ ਨਾਲ ਦੇਣਾ ਹੈ ਰਿਮਾਂਡ ਹਾਸਲ ਕੀਤਾ ਇਹਨਾਂ ਦਾ ਅੱਜ ਮਾਨਜੁਕ ਅਦਾਸ ਵਿੱਚ ਪੇਸ਼ ਕੀਤਾ ਜਾਏਗਾ ਫਿਰ ਰਿਮਾਂਡ ਫਰਦਰ حاصل ਕੀਤਾ ਜਾਏਗਾ ਠੀਕ ਹੈ ਫੋਟੋ ਵਧਿਕ ਨਹੀਂ ਬਰਨਾਲਾ ਨਾਲ ਨਾ ਇਹ ਵਾਲਾ ਰੋਡ ਦੇ ਉੱਤੇ ਬੀਤੀ ਸ਼ਾਮ ਰੇਡ ਕੀਤੀ ਗਈ ਦਵਾਈਆਂ ਦੇ ਫੈਕਟਰੀ ਦੇ ਵਿੱਚ ਕੀ ਪੂਰਾ ਮੈਟਰ ਹੈਗਾ ਤੇ ਕੀ ਕੀ ਬਰਾਮਦਗੀ ਹੋਈ ਹੈ ਹਾਂਜੀ ਇਹ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਵੱਡੇ ਪੱਧਰ ਦੇ ਉੱਤੇ ਮੁਹਿੰਮ ਚਲਾਈ ਜਾ ਰਹੀ ਹੈ ਇਹਦੇ ਵਿੱਚ ਸਾਡੇ ਬਰਨਾਲਾ ਜਿਹਦੇ ਵਿੱਚ ਮੜ ਜੋ ਐਸਐਸਪੀ ਬਰਨਾਲਾ ਦੇ ਦੇਸ਼ਾਂ ਨਿਰਦੇਸ਼ਾਂ ਦੇ ਉੱਤੇ ਸਾਰੇ ਸਾਡੇ ਥਾਣੇ ਚੌਕੀਆਂ ਜਿਹੜੇ 팀ਮਾਨ ਇਸ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਦੇ ਵਿੱਚ ਕੰਮ ਕਰ ਰਹੇ ਨੇ ਤੇ ਜੋ ਅੱਜ ਕੱਲ ਸਾਡੇ ਸਮਾਜ ਵਿੱਚ ਕਾਫੀ ਮਿਸਯੂਜ਼ ਹੋ ਰਿਹਾ ਕੁਸ਼ਨ ਸਿਗਨੇਚਰ ਕੈਪਸੂਲ ਜਿਨ੍ਹਾਂ ਨੂੰ ਆਪਾਂ ਪ੍ਰੀ ਗੈਵਲਨ 300 ਐਮਜੀ ਵੀ ਕਹਿੰਦੇ ਆ ਸੋ ਉਸਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਮੜਜੋਗ ਡੀਸੀ ਬਰਨਾਲਾ ਵੱਲੋਂ ਵੀ ਇਹ ਜਿਹੜੇ ਕੈਪਸੂਲ ਨੇ ਇਹਨਾਂ ਦੇ ਉੱਤੇ ਪਾਬੰਦੀ ਦੇ ਆਰਡਰ ਕੀਤੇ ਗਏ ਨੇ ਸੋ ਸਾਨੂੰ ਇੱਕ ਮੁਖਬਰ ਖਾਸ ਵੱਲੋਂ ਇਤਲਾਹ ਮਿਲੀ ਸੀ ਕਿ ਬਰਨਾਲਾ ਨਾਇਆ ਰੋਡ ਦੇ ਉੱਤੇ ਇੱਕ ਅਲਜ਼ਾਨ ਫਾਰਮਾਸਿਊਟੀਕਲਸ ਪ੍ਰਾਈਵੇਟ ਲਿਮਟਿਡ ਨਾਮ ਦੀ ਫੈਕਟਰੀ ਹੈ ਜੋ ਕਿ ਫਾਰਮਾਸਿਊਟੀਕਲਸ ਮੈਨੂਫੈਕਚਰ ਕਰਦੀ ਹੈ ਤੇ ਸਾਨੂੰ ਇਤਲਾਹ ਮਿਲੀ ਸੀ ਕਿ ਇਹਨਾਂ ਵੱਲੋਂ ਪ੍ਰੀ ਗੈਵਲਨ 300 ਐਮਜੀ ਜਿਨ੍ਹਾਂ ਦਾ ਇਹਨਾਂ ਕੋਲ ਲਾਇਸੈਂਸ ਨਹੀਂ ਹੈ ਉਹ ਕੈਪਸੂਲਸ ਦੀ ਮੈਨੂਫੈਕਚਰਿੰਗ ਕੀਤੀ ਜਾਂਦੀ ਹੈ ਇਸ ਤੋਂ ਇਲਾਵਾ ਹੋਰ ਵੀ ਕਾਫੀ ਸਾਰੀਆਂ ਦਵਾਈਆਂ ਜੋ ਕਿ ਬਿਨਾਂ ਮਨਜ਼ੂਰੀ ਨਾਲ ਉਹ ਮੈਨੂਫੈਕਚਰਿੰਗ ਕੀਤੀ ਜਾਂਦੀ ਹੈ ਗਲਤ ਤਰੀਕੇ ਦੇ ਨਾਲ ਸੇਲ ਪਰਚੇਸ ਦੇ ਰਿਕਾਰਡ ਨਾਲ ਟੈਂਪਰਿੰਗ ਕਰਕੇ ਕਿਸੇ ਹੋਰ ਜਗ੍ਹਾ ਤੇ ਮੈਨੂਫੈਕਚਰਿੰਗ ਦੇ ਜਿੱਥੇ ਦਾ ਇਹਨਾਂ ਕੋਲ ਮੈਨੂਫੈਕਚਰਿੰਗ ਲਾਇਸੈਂਸ ਹੈ ਉਸ ਜਗ੍ਹਾ ਦੀ ਪੈਕੇਜਿੰਗ ਵਗੈਰਾ ਕਰਕੇ ਇਹਨਾਂ ਤੋਂ ਇਹਨਾਂ ਵੱਲੋਂ ਇਹ ਜਿਹੜੀ ਫਾਰਮਾਸਿਊਟੀਕਲਸ ਨੇ ਉਹਨਾਂ ਦੀ ਸ਼ਿਪਮੈਂਟ ਕੀਤੀ ਜਾਂਦੀ ਹੈ ਸੋ ਤੇ ਇਹ ਜਿਹੜੀ ਅਲਜ਼ਾਨ ਮੈਨੂਫੈਕਚਰ ਅਲਜ਼ਾਨ ਫਾਰਮਾਸਿਊਟੀਕਲਸ ਹੈਗੀ ਹੈ ਕੰਪਨੀ ਇਹਦੇ ਜੋ ਡਾਇਰੈਕਟਰ ਨੇ ਇਹਨਾਂ ਦੇ ਜੋ ਮਾਲਕ ਨੇ ਉਹਨਾਂ ਦੇ ਬਾਰੇ ਪੰਜਾਬ ਦੀ ਸਾਡੇ ਐਸਟੀਐਫ ਰੇਂਜ ਕੋਲ ਵੀ ਪਹਿਲਾਂ ਵੀ ਉਹਨਾਂ ਕੋਲ ਕੁਝ ਲਿੰਕਸ ਸੀਗੇ ਉਹਨਾਂ ਦੇ ਕੁਝ ਆਪਰੇਸ਼ਨ ਚੱਲ ਰਹੇ ਸੀ ਤੇ ਪਹਿਲਾਂ ਵੀ ਉਹਨਾਂ ਕੋਲ ਮੁਕਦਮੇ ਦਰਜ ਸੀਗੇ ਸੋ ਇਹ ਗੱਲ ਨੂੰ ਧਿਆਨ ਚ ਰੱਖਦੇ ਹੋਏ ਐਸਟੀਐਫ ਦੀ ਟੀਮ ਨਾਲ ਵੀ ਇੱਕ ਜੁਆਇੰਟ ਆਪਰੇਸ਼ਨ ਐਸਟੀਐਫ ਪੰਜਾਬ ਦੀ ਟੀਮ ਅਤੇ ਸਾਡੇ ਥਾਣਾ ਸਿਟੀ ਬਰਨਾਲਾ ਦੇ ਮੁਖ ਅਫਸਰ ਇੰਸਪੈਕਟਰ ਬਲਜੀਤ ਸਿੰਘ ਢਿੱਲੋਂ ਦੇ ਵੱਲੋਂ ਕੀਤਾ ਗਿਆ ਜਿਹਦੇ ਵਿੱਚ ਮੁਖਬਰੀ ਦੇ ਆਧਾਰ ਤੇ ਮਕਦਮਾ ਨੰਬਰ 325 ਮਿਤੀ 30 ਜੂਨ 2024 ਅਧੀਨਤਾ ਵਾਲਾ 188 ਤੇ 120 ਵੀ ਆਈਪੀਸੀ ਤੇ 420 ਆਈਪੀਸੀ ਦਰਜ ਕਰਕੇ ਥਾਣਾ ਸਿਟੀ ਬਰਨਾਲਾ ਤਫਤੀਸ਼ ਸਟਾਰਟ ਕੀਤੀ ਗਈ ਤੇ ਐਸਟੀਐਫ ਦੇ ਨਾਲ ਜੁਆਇੰਟ ਰੇਡ ਕਰਕੇ ਤੇ ਜਿਹੜੇ ਸਾਡੇ ਬਰਨਾਲਾ ਜ਼ਿਲ੍ਹੇ ਦੇ ਡਰੱਗ ਅਫਸਰ પરનીત કોર ਇਹਨਾਂ ਨੂੰ ਨਾਲ ਲੈ ਕੇ ਉੱਥੇ રેਡ ਕੀਤੀ ਗਈ ਤੇ ડ્રગ ਇੰਸਪੈਕਟਰ ਵੱਲੋਂ ਉੱਥੇ ਸਾਰਾ ਇਹਨਾਂ ਦਾ ਜਿਹੜਾ સ્ટોਕ ਟੇਕਿੰਗ ਕੀਤੀ ਗਈ ਫਿਰ ਜੋ ચેਕਿੰਗ ਦੇ ਵਿੱਚ ਪਾਇਆ ਗਿਆ ਕਿ ਆਰਾਊਂਡ 95000 95000 ਫਰੀ ਕੈਪਸੂਲ 300 mg ਜਿਹਨੂੰ ਕਿ ਆਪਾਂ ਸਿਗਨੇਚਰ ਕੈਪਸੂਲ ਵੀ ਕਹਿੰਦੇ ਆ ਜੋ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗ ਦੇ ਆਦੀ ਲੋਕਾਂ ਵੱਲੋਂ ਜਿਹੜੇ ਇਸਤੇਮਾਲ ਕੀਤੇ ਜਾਂਦੇ ਨੇ ਇਹਨਾਂ ਦਾ ਮਿਸਯੂਜ਼ ਕੀਤਾ ਜਾਂਦਾ ਉਹ ਇੱਥੇ ਬਰਾਮਦ ਕੀਤੇ ਗਏ ਨੇ ਜਿਨ੍ਹਾਂ ਦੇ ਬਾਰੇ ਇਹਨਾਂ ਕੋਲ ਕੋਈ ਮੈਨੂਫੈਕਚਰਿੰਗ ਲਾਇਸੈਂਸ ਜਾਂ ਕੋਈ ਨਹੀਂ ਸੀ ਤੇ ਨਾ ਹੀ ਉਹਦੇ ਬਾਰੇ ਕੋਈ ਰਿਕਾਰਡ ਪੇਸ਼ ਕਰ ਸਕੇ ਨੇ ਇਸ ਤੋਂ ਇਲਾਵਾ ਟਪੈਂਡਾਜ਼ੋਲ ਟੈਬਲੇਟ ਜਿਹਦੇ ਬਾਰੇ ਇਹਨਾਂ ਕੋਲ ਕੋਈ ਲਾਇਸੈਂਸ ਨਹੀਂ ਸੀ ਤੇ ਇਹਨਾਂ ਕੋਲੇ ਇਹਦੀ ਪੰਜਾਬ ਦੇ ਵਿੱਚ ਮੈਨੂਫੈਕਚਰਿੰਗ允许 ਨਹੀਂ ਹੈ ਤੇ ਇਹਨਾਂ ਕੋਲੇ ਪੰਜਾਬ ਦੇ ਵਿੱਚ ਸੇਲ ਦਾ ਵੀ ਕੋਈ ਲਾਇਸੈਂਸ ਨਹੀਂ ਸੀ ਉਹਦੀ ਵੀ ਇੱਕ ਕਾਫੀ ਵੱਡੀ ਖੇਪ ਅਰਾਊਂਡ 2 ਲੱਖ 17000 ਟੈਬਲੇਟਸ ਜਿਹੜੀਆਂ ਬਰਾਮਦ ਕੀਤੀਆਂ ਗਈਆਂ ਇਸ ਤੋਂ ਇਲਾਵਾ ਸਿਗਨੇਚਰ ਪ੍ਰੀ ਕੈਪਲਨ ਅਤੇ ਟਪੈਂਡਾਸੋਲ ਦੇ ਜੋ ਮੈਨੂਫੈਕਚਰਿੰਗ ਵਿੱਚ ਯੂਜ਼ ਹੁੰਦਾ ਹੈ ਬਹੁਤ ਵੱਡੀ ਮਾਤਰਾ ਦੇ ਵਿੱਚ ਰੌ ਮਟੀਰੀਅਲ ਪੈਕੇਜਿੰਗ ਮਟੀਰੀਅਲ ਜਾਲੀ ਜਿਹੜੇ ਟੈਗ ਲਗਾਉਣ ਵਾਸਤੇ ਸਟੈਂਪਸ ਵਗੈਰਾ ਮਿਲੀਆਂ ਨੇ ਇਹਦੇ ਵਿੱਚ ਇੱਕ ਹੋਰ ਵੱਡੀ ਗੱਲ ਸਾਹਮਣੇ ਆਈ ਹੈ ਕਿ ਇਹ ਇੱਕ ਇਹਨਾਂ ਦਾ ਜੋ ਅੱਗੀ ਦਾ ਤਰੀਕਾ ਹੈਗਾ ਜਿਹਦੇ ਵਿੱਚ ਕੀ ਕਰਦੇ ਸੀ ਕਿ ਇਹਨਾਂ ਕੋਲੇ हिमाचल प्रदेश ਦੇ ਵਿੱਚ ਇਹਨਾਂ ਦੀ ਇੱਕ ਫੈਕਟਰੀ ਹੈ ਜਿੱਥੇ ਇਹਨਾਂ ਕੋਲੇ ਪ੍ਰੀ ਗੈਵਲਨ ਮੈਨੂਫੈਕਚਰ ਕਰਨ ਦਾ ਲਾਇਸੈਂਸ ਹੈਗਾ ਇਹ ਉਸ ਆਪਣੀ ਉਹ ਵਾਲੀ ਫੈਕਟਰੀ ਦੇ ਪੈਕੇजेस ਜਿਹੜੇ ਆ ਤਿਆਰ ਕਰਕੇ ਉੱਥੋਂ ਲਿਆਉਂਦੇ ਸੀ ਮੈਨੂਫੈਕਚਰਿੰਗ ਇੱਥੇ ਕਰਕੇ ਉਹ ਵਾਲੇ ਪੈਕੇजेस ਦੇ ਵਿੱਚ ਉਹਨਾਂ ਨੂੰ ਪੈਕੇਜ ਕਰਕੇ ਤੇ ਸ਼ਿਪਮੈਂਟ ਕਰ ਦਿੰਦੇ ਸੀ ਸੋ ਥੈਟ ਜਿੱਥੇ ਸਪਲਾਈ ਹੁੰਦੀ ਸੀ ਉੱਥੇ ਲੱਗਦਾ ਸੀ ਕਿ ਮੈਨੂਫੈਕਚਰਰ ਤਾਂ ਇਹਨਾਂ ਦੀ ਕੰਸਰਨਟ ਫੈਕਟਰੀ ਦੀ ਹੈ ਜਦਕਿ ਐਕਚੁਅਲ ਦੇ ਵਿੱਚ ਇਹ ਸਾਡੀ ਜਿਹੜੀ ਨਾਈ ਵਾਲਾ ਰੋਡ ਵਾਲੀ ਫੈਕਟਰੀ ਹੈ ਉੱਥੇ ਇਹ ਮੈਨੂਫੈਕਚਰਿੰਗ ਕਰਦੇ ਸੀ ਤੋ ਇਹਦੇ ਵਿੱਚ ਕੁੱਲ ਜਿਹੜੇ ਆ 8 ਦੋਸ਼ੀਆਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਆ ਜਿਹਦੇ ਵਿੱਚ ਇਸ ਅਲਜ਼ਾਨ ਫਾਰਮਾਸਿਊਟੀਕਲਸ ਦੇ ਡਾਇਰੈਕਟਰ ਸ਼ਿਸ਼ੂਪਾਲ ਵਾਸੀ ਧੂਰੀ ਉਹਨਾਂ ਦੀ ਪਤਨੀ ਨਿਸ਼ਾ ਰਾਣੀ ਵਾਸੀ ਧੂਰੀ ਦਿਨੇਸ਼ ਬਾਂਸਲ ਜੋ ਕਿ ਇਹਨਾਂ ਦੀ ਜ਼ੀਰਕਪੁਰ ਦੇ ਵਿੱਚ ਇੱਕ ਕੰਪਨੀ ਹੈ ਰਾਇਲ ਅਸਟੇਟ ਜ਼ੀਰਕਪੁਰ ਉਸ ਕੰਪਨੀ ਦੇ ਮਾਲਕ ਇਹਨਾਂ ਨੇ ਮੈਨੂਫੈਕਚਰ ਪੈਕੇਜਿੰਗ ਮੈਨੇਜਰ ਲਵਕੁਸ਼ ਯਾਦਵ ਵਾਸੀ ਯੂਪ ਤੇ ਇੱਕ ਇਹਨਾਂ ਦੇ ਡਰਾਈਵਰ ਸੁਖਰਾਜ ਸਿੰਘ ਵਾਸੀ ਬਨੂਰ ਇਹਨਾਂ ਨੇ ਜਿਹੜਾ ਵਰਖਲਾਪ ਕਦਮਾ ਦਰਜ ਕੀਤਾ ਗਿਆ ਜਿਹਦੇ ਵਿੱਚੋਂ ਕੱਲ ਹੀ ਦਿਨੇਸ਼ ਪਾਂਸਲ ਸੁਖਰਾਜ ਸਿੰਘ ਤੇ ਲਵਕੁਸ਼ ਯਾਦਵ ਇਸ ਤੋਂ ਇਹਨਾਂ ਨੂੰ ਜਿਹੜਾ ਸ਼ਿਸ਼ੂ ਪਾਲ ਇਹ ਚਾਰ ਜਣੇ ਗ੍ਰਿਫਤਾਰ ਕੀਤਾ ਗਿਆ ਤੇ ਜਿਹੜੀ ਮਹਿੰਦਰਾ ਪਿਕਅਪ ਗੱਡੀ ਪੀਬੀ 65ਏ ਜ਼ेड 9437 ਜਿਹਦੇ ਵਿੱਚ ਇਹ ਸਾਰਾ ਸ਼ਿਪਮੈਂਟ ਇਹ ਲੱਦ ਕੇ ਇਹਨਾਂ ਨੇ ਅੱਜ ਇੱਥੋਂ ਲੈ ਕੇ ਜਾਣੀ ਸੀ ਉਹ ਵੀ ਬਰਾਮਦ ਕੀਤੀ ਗਈ ਆ ਤੇ ਫਰਦਰ ਤਤਤੀਹ ਜਾਰੀ ਆ ਇਹਦੇ ਵਿੱਚ ਹੋਰ ਵੀ ਸਾਨੂੰ ਵੱਡੇ ਖਲਾਸੇ ਹੋਣ ਦੀ ਜਿਹੜੀ ਉਮੀਦ ਆ ਜਿਹੜੇ ਇਹਨਾਂ ਦੇ ਵੱਖ-ਵੱਖ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਦੀਆਂ ਫਾਰਮਾਂ ਬਣੀਆਂ ਹੋਈਆਂ ਨੇ ਜੈ ਇਹਨਾਂ ਦੀਆਂ ਫੈਕਟਰੀਆਂ ਚੱਲ ਰਹੀਆਂ ਨੇ ਉਹ ਸਾਰੇ ਵੇਰਵੇ ਐਸਟੀਐਫ ਨਾਲ ਵੀ ਸਾਂਝੇ ਕੀਤੇ ਜਾ ਰਹੇ ਨੇ ਸਾਰੀਆਂ ਹੀ ਜਿਹੜੀਆਂ ਫੈਕਟਰੀਆਂ ਦੇ ਉੱਤੇ ਇਹਨਾਂ ਦੇ ਰੇਟਸ ਕੀਤੀਆਂ ਜਾਣਗੀਆਂ ਤੇ ਜਿਹੜਾ ਸਾਰਾ ਮਾਲ ਮੁਕਦਮਾ ਹੈਗਾ ਉਹ ਜਿਹੜੇ ਸਾਡੇ ਡਰੱਗ ਇੰਸਪੈਕਟਰ ਨੇ ਉਹਨਾਂ ਵੱਲੋਂ ਡਰੱਗਜ਼ ਐਂਡ ਕੋਸਮੈਟਿਕ ਐਕਟ ਦੇ ਅੰਡਰ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਸਸਪੈਂਸ਼ਨ ਦਾ ਨੋਟਿਸ ਵੀ ਦਿੱਤਾ ਗਿਆ ਤੇ ਰਿਪੋਰਟ ਬਣਾ ਕੇ ਇਹਨਾਂ ਦੇ ਸੀਨੀਅਰ ਅਧਿਕਾਰੀਆਂ ਨੂੰ ਭੇਜੀ ਗਈ ਆ ਤੇ ਫਰਦਰ ਮੁਕਤਮੇ ਦੀ ਤਫ਼ਤੀਸ਼ ਚੱਲੀ ਆ। ਤੇ ਸਰ ਪਹਿਲਾ ਮੁਕਦਮਾ ਜੀ ਫੈਕਟਰੀ ਚੱਲਦੀ ਨੂੰ ਕਿੰਨਾ ਚਲੋਦੇ ਇਹ ਫੈਕਟਰੀ ਤਾਂ ਕਾਫੀ ਟਾਈਮ ਤੋਂ ਚੱਲ ਰਹੀ ਸੀ ਪਰ ਜਿਹੜੇ ਇਹ ਵਾਲੇ ਪ੍ਰੀਗੇਵਲਨ 300 ਐਮਜੀ ਇਹਨਾਂ ਬਾਰੇ ਕੁਝ ਆਪਾਂ ਨੂੰ 1 ਮਹੀਨੇ ਤੋਂ ਕੁਝ ਇਨਪੁਟਸ ਆ ਰਹੀਆਂ ਸੀ ਉਹਨਾਂ ਨੂੰ ਡਿਵੈਲਪ ਕੀਤਾ ਜਾ ਰਿਹਾ ਸੀ ਸੀਕ੍ਰੀਟ ਤੌਰ ਤੇ ਤੇ ਜਦੋਂ ਉਹ ਪੁੱਤਾਂ ਇਨਫਰਮੇਸ਼ਨ ਉਹ ਦਿੱਤਾ ਹੈ ਰਿਪੋਰਟ ਕੀਤੀ ਗਈ ਉਹ ਵੀ ਪਰਚੇ ਨੇ ਇਹਨਾਂ ਦੇ ਵਿੱਚ ਸਾਨੂੰ ਇੱਕ ਪਤਾ ਲੱਗਿਆ ਕਿ ਇਹਨਾਂ ਦਾ ਇੱਕ ਜਿਹੜਾ ਸ਼ਿਸ਼ੂ ਪਾਲ ਹੈ ਦਿਨੇਸ਼ ਦਿਨੇਸ਼ ਵਸਲ ਹੈ ਜਿਹੜਾ ਉਹਦੇ ਉੱਤੇ ਇੱਕ ਕਿਸੇ ਹੋਰ ਜਿਹੜੇ ਵਿੱਚ ਪਰਚਾ ਦਰਜ ਹੈ ਉਹਨੂੰ ਐਸਟੀਐਫ ਵੱਲੋਂ ਗ੍ਰਿਫਤਾਰ ਵੀ ਕੀਤਾ ਹੋਇਆ ਉਸ ਪਰਚੇ ਵਿੱਚ ਉਹਦੀ ਪੁੱਛਗਿੱਛ ਜਾਰੀ ਹੈ ਤੇ ਸਰ ਇਹ ਸਪਲਾਈ ਜਿਹੜੀ ਹੈ ਕਿ ਬਰਨਾਲੇ ਦੇ ਨੇੜੇ ਜਿਹੜੇ ਕਿਤੇ ਕਰਦੇ ਸੀ ਕਿ ਉਹ ਪਤਾ ਲੱਗਿਆ ਜੀ ਇਸ ਬਾਰੇ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ ਉਹਦੀ ਸ਼ੁਰੂਆਤੀ ਗੱਲਬਾਤ ਇਹ ਸਾਹਮਣੇ ਆਈ ਹੈ ਕਿ ਆਪਣੇ ਜ਼ੀਰਕਪੁਰ ਦੇ ਗੋਦਾਮਾਂ ਦੇ ਵਿੱਚ ਇਹ ਅਦਰ ਸਟੇਟ ਵਿੱਚ ਭੇਜਦੇ ਸੀ ਬਟ ਜਿਹੜੀ ਇਹਨਾਂ ਦੀ ਲੋਕਲ ਲੈਵਲ ਦੀ ਜਿਹੜੇ ਵਰਕਰ ਸੀ ਮੈਨੇਜਰ ਸੀ ਜਿਹੜਾ ਇਹਨਾਂ ਦੇ ਫੈਕਟਰੀ ਚ